ਮੌਕ ਡਰਿਲ ਤੋਂ ਪਹਿਲਾਂ ਇੱਕ ਵੱਡੀ ਕਾਰਵਾਈ ਹੋਈ, ਜਿਸ ਨੂੰ ਆਪਰੇਸ਼ਨ ਸੰਧੂਰ ਦਾ ਨਾਮ ਦਿੱਤਾ ਗਿਆ। ਕਿਵੇਂ ਦੇਖਦੇ ਹੋ ਇਸ ਕਾਰਵਾਈ ਨੂੰ? ਕਿਉਂਕਿ ਜੋ ਉਰੀ ਸਟ੍ਰਾਈਕ ਹੋਈ ਸੀ, ਜੋ ਕਿ ਪਠਾਨਕੋਟ ਏਅਰਬੇਸ ਤੋਂ ਬਾਅਦ ਕੀਤੀ ਗਈ ਸੀ, ਉਸ ਤੋਂ ਬਾਅਦ ਸਭ ਤੋਂ ਵੱਡੀ ਕਾਰਵਾਈ ਹੈ ਇਹ।
ਆਮ ਆਵਾਮ ਤੇ ਕੋਈ ਹਮਲਾ ਨਹੀਂ ਕੀਤਾ, ਸਿੱਧੇ ਤੌਰ ਤੇ ਫੌਜ ਤੇ ਕੋਈ ਹਮਲਾ ਨਹੀਂ ਕੀਤਾ ਗਿਆ। ਜਿਹੜੇ ਅੱਤਵਾਦੀ ਘਿਨਾਉਣਾ ਕਾਰਵਾਈ ਜਿਸ ਤਰੀਕੇ ਨਾਲ ਕਰ ਰਹੇ ਹੈ, ਉਹਨਾਂ ਮੁੱਦਿਆਂ ਨੂੰ ਲੈ ਕੇ ਨਿਸ਼ਾਨਾ ਸਾਧਿਆ ਗਿਆ।
ਬਹੁਤ ਸਾਰੇ ਸਿੱਖਾਂ ਦੇ ਜਾਂ ਆਸੇ-ਪਾਸੇ ਦੇ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ, ਜਿਸ ਦੀ ਜਥੇਦਾਰ ਸਾਹਿਬ ਵੀ ਨਿੰਦਾ ਕਰ ਰਹੇ ਨੇ। ਹਾਲਾਤ ਜਦੋਂ ਇਹੋ ਜਿਹੇ ਬਣੇ ਹੋਏ ਨੇ ਤਾਂ gurdwara sahib ਉੱਪਰ ਕੀਤਾ ਗਿਆ attack ਹੈ ਜਿਹੜਾ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਖਾਤਰ ਜਿਹੜੀ ਬਹੁਤ ਹੀ ਮੰਦਭਾਗਾ ਕਾਰਾ ਜਿਹੜਾ ਹੈਗਾ pakistan ਦੀ ਫੌਜ ਵੱਲੋਂ ਕੀਤਾ ਗਿਆ, ਇਸ ਤੋਂ ਮਾੜੀ ਗੱਲ ਤਾਂ ਕੋਈ ਹੋ ਨਹੀਂ ਸਕਦੀ ਕਿ ਨਿਹੱਥੇ ਤੇ ਬੇਕਸੂਰ ਲੋਕਾਂ ਨੂੰ ਆਪਣੇ ਗੋਲਿਆਂ ਦਾ ਨਿਸ਼ਾਨਾ ਬਣਾਏ ਜਾਣਾ।
ਪੰਜਾਬ ਤੇ ਅਸਰ ਕੀ ਹੋਏਗਾ? ਕਿਉਂਕਿ ਪੰਜਾਬ ਦੇ ਸੀਐਮ ਦੇ ਸਮੇਤ 10 ਸੂਬਿਆਂ ਦੇ ਸੀਐਮ ਨੇ, ਜਿਨ੍ਹਾਂ ਦੀ ਗ੍ਰਹਿ ਮੰਤਰੀ ਦੇ ਨਾਲ ਵੀ ਮੁਲਾਕਾਤ ਹੈ। ਅਜਿਹੇ ਵਿੱਚ ਕਿਸ ਤਰ੍ਹਾਂ ਰਾਜ ਦੀਆਂ ਸਰਕਾਰਾਂ ਨੂੰ ਇਸ ਦੇ ਲਈ ਕੰਮ ਕਰਨਾ ਪਏਗਾ?
ਗ੍ਰਹਿ ਮੰਤਰੀ ਵੱਲੋਂ ਸਾਰੀ ਜਾਣਕਾਰੀ ਦਿੱਤੀ ਜਾਏਗੀ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਕਦਮ ਜਿਹੜੇ ਹੈਗੇ ਲੈਣ ਦੀ ਜ਼ਰੂਰਤ ਹੈ ਦੇਸ਼ ਦੀ ਸੁਰੱਖਿਆ ਦੇ ਲਈ, ਆਪਣੇ ਨਾਗਰਿਕਾਂ ਦੀ ਸੁਰੱਖਿਆ ਦੇ ਲਈ।
ਇਹ ਸਖਤ ਹਦਾਇਤਾਂ ਨੇ ਤੇ ਇੱਕ ਪਾਸੇ ਇਹ ਪਾਣੀ ਦਾ ਮੁੱਦਾ ਹੈ ਤੇ ਨਾਲ ਪਾਣੀ ਦਾ ਮੁੱਦਾ ਤਾਂ ਫਿਰ SYL ਦਾ ਜਿਹੜਾ ਉਹ ਵੀ ਸਮੇਂ ਦੇ ਹਿਸਾਬ ਨਾਲ ਦਿਨ ਬ ਦਿਨ ਤੁਸੀਂ ਦੇਖੋ ਕਿ ਬੱਚੇ ਬੱਚੇ ਦੀ ਜ਼ੁਬਾਨ ਤੇ ਚੜਿਆ ਹੋਇਆ ਹੈ।
ਪੰਜਾਬ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਪਾਬੰਦੀ ਲੱਗੀ ਹੈ ਕਿ ਉਸ ਨੂੰ ਬਿਲਕੁਲ ਹੁਣ ਫੌਰੀ ਤੌਰ ਤੇ ਲਾਗੂ ਹੀ ਕਰਨਾ ਹੈ ਤੇ ਅਗਲੀ ਜਿਹੜੀ ਤਰੀਕ ਹੈ ਉਹ ਵੀ ਪਾ ਦਿੱਤੀ ਗਈ ਹੈ ਔਰ ਖਾਸ ਤੌਰ ਤੇ ਕੇਂਦਰੀ ਜਿਹੜਾ ਗ੍ਰਹਿ ਮੰਤਰਾਲਾ ਉਸ ਤੱਕ ਪਹੁੰਚ ਕਰਨ ਦੇ ਲਈ ਕਿਹਾ ਗਿਆ ਹੈ।
ਜਿਸ ਤਰ੍ਹਾਂ ਦੇ ਹੁਕਮ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਵੱਲੋਂ ਦੇ ਦਿੱਤੇ ਗਏ ਨੇ, ਕਹਿੰਦੇ ਸਹਿਕਾਰੀ ਬੈਂਕਾਂ ਦੇ ਜਿੰਨੇ Defaulter ਨੇ, ਕਹਿੰਦੇ ਸਾਰਿਆਂ ਤੇ ਸ਼ਿਕੰਜਾ ਕੱਸੋ, ਸਾਰਿਆਂ ਤੋਂ ਵਸੂਲੀ ਕਰੋ। ਇਹਦਾ ਮਤਲਬ ਸਹਿਕਾਰੀ ਬੈਂਕਾਂ ਨਾਲ ਤਾਂ ਕਿਸਾਨ ਸਿੱਧੇ ਤੌਰ ਤੇ ਜੁੜੇ ਹੋਏ ਨੇ।
ਕਰਜ਼ਾ ਲੈ ਲਿਆ, ਰਸੂਖ ਵਾਲੇ ਬੰਦੇ ਆ, ਫਿਰ ਮੁੜ ਕੇ ਮੋੜਦੇ ਨਹੀਂ। ਸੋ ਇਹ ਤਾਂ ਹੈ ਹੀ ਹੈ ਕਿ ਇਹਨਾਂ ਸਿਰਫ ਵੱਡਾ ਕਰਜ਼ਾ ਉਹਨਾਂ ਲਈ ਤਾਂ ਲੱਗਦਾ ਕਿ ਜ਼ਰੂਰ ਭਾਜੜਾਂ ਪੈਂਦੀਆਂ ਨਜ਼ਰ ਆ ਰਹੀਆਂ।
ਤਰ੍ਹਾਂ ਦਾ ਕਿਸਾਨਾਂ ਵੱਲੋਂ, ਵੱਡੇ ਕਿਸਾਨਾਂ ਵੱਲੋਂ ਰਵੱਈਆ ਅਪਣਾਇਆ ਜਾ ਰਿਹਾ, ਤਾਂ ਇਹਦੇ ਨਾਲ ਸਰਕਾਰ ਵੀ ਵੱਡੇ ਘਾਟੇ ਦੇ ਵਿੱਚ ਹੈ, ਪਰ ਲੰਬੇ ਸਮੇਂ ਤੋਂ ਕਾਰਵਾਈ ਕੋਈ ਨਹੀਂ ਹੋਈ। ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਇਹ ਘਾਟਾ ਪੂਰਾ ਕਰ ਪਾਏਗੀ?
ਜਦੋਂ ਸਾਲੋਂ ਸਾਲ, ਸਾਲੋਂ ਸਾਲ ਵਸੂਲੀ ਨਹੀਂ ਹੋਈ, ਆਖਰ ਜਿਵੇਂ ਆਪਾਂ ਸਧਾਰਨ ਗੱਲ ਕਰਦੇ ਹਾਂ, ਜੇ ਖੂਹਾਂ ਦੇ ਵਿੱਚੋਂ ਪਾਣੀ ਕੱਢੀ ਜਾਵੇ ਤਾਂ ਕਿਤੇ ਖੂਹ ਦਾ ਪਾਣੀ ਵੀ ਮੁੱਕ ਜਾਂਦਾ ਹੈ। ਜੇ ਉਹਦੇ ਧਰਤੀ ਹੇਠੋਂ ਪਾਣੀ ਨਹੀਂ ਜਾਏਗਾ ਤਾਂ ਖੂਹ ਵੀ ਸੁੱਕ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ, ਨਿਊਜ਼ ਬਿਹਾਈਂਡ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਤੁਸੀਂ ਇੱਕੋ ਹੀ ਖਬਰ ਵਾਰ-ਵਾਰ ਟੀਵੀ ਤੇ ਸੁਣ ਰਹੇ ਹੋਵੋਗੇ, ਜਿਸ ਦੇ ਵਿੱਚ ਹੈ ਪਾਕਿਸਤਾਨ ਦੇ ਉੱਪਰ ਕੀਤੇ ਗਏ ਜਵਾਬੀ ਹਮਲੇ, ਜਿਸ ਨੂੰ ਲੈ ਕੇ ਤਰ੍ਹਾਂ-ਤਰ੍ਹਾਂ ਦੀਆਂ ਬਿਆਨਬਾਜ਼ੀਆਂ, ਤਰ੍ਹਾਂ-ਤਰ੍ਹਾਂ ਦੇ ਕਹਿ ਲਓ ਕਿ ਆਪੋ ਆਪਣੇ ਵਿਚਾਰ ਨੇ ਜਿਹੜੇ ਉਹ ਸਾਹਮਣੇ ਆ ਰਹੇ ਨੇ। ਹਾਲਾਂਕਿ ਸਾਰੇ ਹੀ ਇਸ ਦਾ ਪੱਖ ਪੂਰ ਰਹੇ ਨੇ, ਪਰ ਉਧਰ ਇਸ ਨੂੰ ਲੈ ਕੇ ਪਾਕਿਸਤਾਨ ਪੂਰੀ ਤਰ੍ਹਾਂ ਨਾਲ ਬੁਖਲਾਇਆ ਹੋਇਆ ਹੈ। ਕੀ ਕੁਝ ਹੈ ਸਥਿਤੀ, ਖਾਸ ਕਰਕੇ ਸਥਿਤੀ ਨੋਟ ਕਰਾਂਗੇ ਪੰਜਾਬ ਦੀ, ਕਿਉਂਕਿ ਨੁਕਸਾਨ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਪੰਜਾਬ ਦਾ ਹੋਣਾ ਹੈ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਭਰਾ ਮਿਹਰਬਾਨੀ, ਦਰਸ਼ਕਾਂ ਦੇ ਲਈ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਬਹੁਤ ਹੀ ਅਹਿਮ ਤੇ ਸੰਵੇਦਨਸ਼ੀਲ ਮਾਹੌਲ ਹੈ, ਇਸ ਮੁੱਦੇ ਤੇ ਲਓ ਸਵਾਲ।
ਜੀ ਬਿਲਕੁਲ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਇਹੋ ਕਰਾਂਗੇ, ਅੱਤਵਾਦੀ ਟਿਕਾਣਿਆਂ ਦੇ ਉੱਪਰ ਹਮਲੇ ਹੋਏ, ਜਵਾਬੀ ਕਾਰਵਾਈ ਕੱਲ ਦੇਰ ਰਾਤ ਹੈ ਜਿਹੜੀ ਉਹ ਭਾਰਤੀ ਫੌਜ ਨੇ ਕੀਤੀ। ਹਾਲਾਂਕਿ ਲੋਕ ਇੰਤਜ਼ਾਰ ਹੈ ਜਿਹੜਾ ਉਹ ਮੌਕ ਡਰਿਲ ਦਾ ਕਰ ਰਹੇ ਸੀ, ਪਰ ਮੌਕ ਡਰਿਲ ਤੋਂ ਪਹਿਲਾਂ ਇੱਕ ਵੱਡੀ ਕਾਰਵਾਈ ਹੋਈ ਜਿਸ ਨੂੰ ਆਪਰੇਸ਼ਨ ਸਿੰਦੂਰ ਦਾ ਨਾਮ ਦਿੱਤਾ ਗਿਆ। ਕਿਵੇਂ ਦੇਖਦੇ ਹੋ ਇਸ ਕਾਰਵਾਈ ਨੂੰ, ਕਿਉਂਕਿ ਜੋ ਉਰੀ ਸਟ੍ਰਾਈਕ ਹੋਈ ਸੀ ਜੋ ਕਿ ਪਠਾਨਕੋਟ ਏਅਰਬੇਸ ਤੋਂ ਬਾਅਦ ਕੀਤੀ ਗਈ ਸੀ, ਉਸ ਤੋਂ ਬਾਅਦ ਸਭ ਤੋਂ ਵੱਡੀ ਕਾਰਵਾਈ ਹੈ ਇਹ। ਜੀ
ਬਿਲਕੁਲ, ਪਹਿਲਗਾਮ 'ਚ ਜੋ ਕੁਝ ਗੈਰ ਮਾਨਵੀ ਵਰਤਾਰਾ ਕੀਤਾ ਗਿਆ ਅੱਤਵਾਦੀਆਂ ਵੱਲੋਂ ਔਰ ਜਿਸ ਤਰ੍ਹਾਂ ਪਾਕਿਸਤਾਨੀਆਂ ਵੱਲੋਂ, ਪਾਕਿਸਤਾਨ ਦੀ ਫੌਜ ਵੱਲੋਂ ਉਸ ਕਾਰਵਾਈ ਦੀ, ਗੈਰ ਮਨੁੱਖੀ ਕਾਰਵਾਈ ਦੀ ਪਿੱਠ ਪੂਰੀ ਗਈ, ਉਸ ਨੂੰ ਲੈ ਕੇ ਸਾਰੇ ਮੁਲਕ ਦੇ ਅੰਦਰ ਇੱਕ ਬਹੁਤ ਵੱਡੀ ਗੁੱਸੇ ਦੀ ਲਹਿਰ ਸੀ। ਇੱਕੋ ਆਵਾਜ਼ ਸੀ ਸਾਰਿਆਂ ਦੀ, ਚਾਹੇ ਆਮ ਲੋਕ ਹੋਣ, ਚਾਹੇ ਪਾਰਲੀਮੈਂਟ ਦੇ ਪਾਰਲੀਮੈਂਟ ਮੈਂਬਰ ਹੋਣ, ਹਾਕਮ ਧਿਰ ਤਾਂ ਹੈ ਹੀ ਹੈ, ਵਿਰੋਧੀ ਧਿਰ ਦੀ ਗੱਲ ਕਰੀਏ, ਮੁੱਖ ਵਿਰੋਧੀ ਧਿਰ ਕਾਂਗਰਸ ਪਾਰਟੀ, ਸਭ ਵੱਲੋਂ ਇੱਕੋ ਜ਼ੁਬਾਨ ਨਾਲ ਕਿਹਾ ਗਿਆ ਕਿ ਸਰਕਾਰ ਇਸ ਮਾਮਲੇ ਤੇ ਜੋ ਵੀ ਕਾਰਵਾਈ ਕਰੇਗੀ ਅਸੀਂ ਉਹਦੇ ਨਾਲ ਸਹਿਮਤ ਹੋਵਾਂਗੇ।
ਬਿਲਕੁਲ।
ਫਿਰ ਜਿੱਦਾਂ ਤੁਸੀਂ ਹੁਣ ਗੱਲ ਕੀਤੀ ਹੈ, ਬੀਤੀ ਰਾਤ ਜਿਹੜਾ 1 ਵਜੇ ਦੇ ਕਰੀਬ ਭਾਰਤ ਵੱਲੋਂ ਇਸ ਦਾ ਜਵਾਬ ਦੇ ਦਿੱਤਾ ਗਿਆ। 9 ਅੱਤਵਾਦੀ ਟਿਕਾਣਿਆਂ ਤੇ ਜਿਸ ਤਰ੍ਹਾਂ pakistan ਤੇ ਹਮਲੇ ਕੀਤੇ ਗਏ ਔਰ ਜਿਹੜੇ ਅੱਤਵਾਦੀ ਆ ਉਹਨਾਂ ਦੇ ਟਿਕਾਣੇ ਆ ਉਹਨਾਂ ਨੂੰ ਢਹਿ ਢੇਰੀ ਕੀਤਾ ਗਿਆ, ਕਾਫੀ ਗਿਣਤੀ 'ਚ ਅੱਤਵਾਦੀ ਮਾਰੇ ਵੀ ਗਏ। ਅੱਤਵਾਦੀਆਂ ਦੇ ਜਿਹੜੇ ਸਰਗਨੇ ਆ ਉਹਨਾਂ ਬਾਰੇ ਵੀ ਆ ਰਿਹਾ ਕਿ ਕਿਸ ਕਦਰ ਇਸ ਵੇਲੇ ਛਟਪਟਾ ਰਹੇ ਆ। ਇਹ ਸਾਰੇ ਕਾਸੇ ਦੇ ਚੱਲਦਿਆਂ ਭਾਰਤ ਦੇ ਅੰਦਰ ਇੱਕ ਸੁਨੇਹਾ ਤਾਂ ਗਿਆ ਹੀ ਗਿਆ ਕਿ ਪਹਿਲਗਾਮ 'ਚ ਜਿਸ ਤਰ੍ਹਾਂ ਜਿਹੜਾ ਨਿਹੱਥੇ ਬੇਕਸੂਰ ਲੋਕਾਂ ਦੇ ਕਤਲ ਕੀਤੇ ਗਏ, ਮਾਵਾਂ ਦੇ ਪੁੱਤ ਮਾਰੇ ਗਏ ਔਰ ਜਿਹੜੀਆਂ ਜਵਾਨ ਔਰਤਾਂ ਉਹ ਵਿਧਵਾ ਹੋ ਗਈਆਂ, ਇਸ ਤਰ੍ਹਾਂ ਦੇ ਮਾਮਲਿਆਂ ਨੂੰ ਲੈ ਕੇ ਇੱਕ ਬਹੁਤ ਵੱਡੀ ਜਿਹੜੀ ਗੁੱਸੇ ਦੀ ਲਹਿਰ ਸੀ, ਉਹਦਾ ਜਵਾਬ ਤਾਂ ਭਾਰਤ ਨੇ ਦੇ ਦਿੱਤਾ ਬੀਤੀ ਰਾਤ। ਔਰ ਇਹ ਕਿਹਾ ਇਹ ਹੈ ਕਿ ਵੀ ਅਸੀਂ ਅੱਤਵਾਦੀ ਟਿਕਾਣਿਆਂ ਤੇ ਹਮਲੇ ਕੀਤੇ ਹੈ, ਆਮ ਆਵਾਮ ਤੇ ਕੋਈ ਹਮਲਾ ਨਹੀਂ ਕੀਤਾ, ਸਿੱਧੇ ਤੌਰ ਤੇ ਫੌਜ ਤੇ ਕੋਈ ਹਮਲਾ ਨਹੀਂ ਕੀਤਾ ਗਿਆ। ਜਿਹੜੇ ਅੱਤਵਾਦੀ ਘਿਨਾਉਣਾ ਕਾਰਵਾਈ ਜਿਸ ਤਰੀਕੇ ਦੇ ਨਾਲ ਕਰ ਰਹੇ ਹੈ, ਉਹਨਾਂ ਮੁੱਦਿਆਂ ਨੂੰ ਲੈ ਕੇ ਨਿਸ਼ਾਨਾ ਸਾਧਿਆ ਗਿਆ ਔਰ ਨੌ ਟਿਕਾਣੇ ਜਿਹੜੇ ਹੈਗੇ ਢਹਿ ਢੇਰੀ ਕੀਤੇ ਗਏ। ਕੌਮਾਂਤਰੀ ਪੱਧਰ ਤੇ ਇੱਕ ਸੁਨੇਹਾ, ਮੈਂ ਤਾਂ ਇਹ ਕਹਾਂਗਾ ਕਿ ਵੱਖ-ਵੱਖ ਮੁਲਕਾਂ ਨੇ ਇਸ ਸੁਨੇਹੇ ਦੀ ਭਾਰਤ ਦੀ ਹਮਾਇਤ ਕੀਤੀ ਔਰ ਕਿਹਾ ਕਿ ਅੱਤਵਾਦ ਦੇ ਮਾਮਲੇ 'ਚ ਅਸੀਂ ਡਟ ਕੇ ਭਾਰਤ ਦੇ ਨਾਲ ਖੜੇ ਹਾਂ। ਸੋ ਦਿਨ ਚੜ੍ਹਦੇ ਹੀ ਭਾਰਤ ਦੇ ਲੋਕਾਂ ਨੂੰ ਜਿਹੜੀ ਇੱਕ ਖਬਰ ਮਿਲੀ ਕਿ ਜਿਨ੍ਹਾਂ ਨੇ ਸਾਡੇ ਖਿਲਾਫ ਐਡਾ ਵੱਡਾ ਕਾਰਾ ਕੀਤਾ, ਬੇਕਸੂਰ ਲੋਕਾਂ ਦੇ ਕਤਲ ਕੀਤੇ ਪਹਿਲਗਾਮ 'ਚ, ਹੱਸਦੇ ਵਸਦੇ ਜਿਹੜੇ ਸੈਲਾਨੀ ਉੱਥੇ ਘੁੰਮਣ ਆਏ ਸੀ, ਮਾਤਮ ਛਾ ਗਿਆ ਆਬਾਦੀਆਂ ਦੇ ਅੰਦਰ ਤੇ ਉਹਨਾਂ ਦੇ ਘਰਾਂ ਦੇ ਅੰਦਰ। ਤੇ ਉਹਦਾ ਜਵਾਬ ਜਿਹੜਾ ਰਾਤ ਦੇ ਦਿੱਤਾ ਗਿਆ ਤੇ ਉਹਦੀ ਜਾਣਕਾਰੀ ਜਦੋਂ ਭਾਰਤੀਆਂ ਨੂੰ ਮਿਲੀ ਤਾਂ ਇੱਕ ਤਰੀਕੇ ਨਾਲ ਭਾਰਤੀਆਂ ਵੱਲੋਂ ਵੀ ਇੱਕ ਚੰਗਾ ਸੁਨੇਹਾ ਪੂਰੇ ਮੁਲਕ ਦੇ ਅੰਦਰ ਇਸ ਮਾਮਲੇ ਨੂੰ ਲੈ ਕੇ ਗਿਆ ਕਿ ਇਹਦਾ ਜਵਾਬ ਇਹੀ ਹੋਣਾ ਚਾਹੀਦਾ ਸੀ। ਔਰ ਇਹ ਵੀ ਉਮੀਦ ਕਰ ਰਿਹਾ ਭਾਰਤੀ ਕਿ ਜੇ ਹੋਰ ਵੀ ਸਖਤ ਜਵਾਬ ਆਉਣ ਵਾਲੇ ਦਿਨਾਂ 'ਚ ਭਾਰਤ ਵੱਲੋਂ, ਭਾਰਤ ਦੀਆਂ ਫੌਜਾਂ ਵੱਲੋਂ ਦਿੱਤਾ ਜਾਏਗਾ। ਇਸੇ ਕਰਕੇ ਮੈਂ ਕਹਾਂਗਾ ਕਿ ਮੁਲਕ ਦੇ ਪ੍ਰਧਾਨ ਮੰਤਰੀ ਨੇ ਜਦੋਂ ਕੈਬਨਿਟ ਦੀ ਮੀਟਿੰਗ ਅੱਜ ਕੀਤੀ, ਉਹਨਾਂ ਨੇ ਜਾਣਕਾਰੀ ਤਾਂ ਦਿੱਤੀ, ਕਿਉਂਕਿ ਕਿਹਾ ਹੀ ਜਾ ਰਿਹਾ ਕਿ ਪ੍ਰਧਾਨ ਮੰਤਰੀ ਜਦੋਂ ਇਹ ਕਾਰਵਾਈ ਹੋ ਰਹੀ ਸੀ ਭਾਰਤ ਦੀ ਫੌਜ ਵੱਲੋਂ, ਉਹ ਸਾਰਾ ਕੁਝ ਉਹਨਾਂ ਨੇ ਜਾ ਕੇ ਦੇਖਿਆ, ਨੇੜੇ ਤੋਂ ਉਹਨਾਂ ਨੇ ਨਜ਼ਰ ਬਣਾ ਕੇ ਰੱਖੀ ਕਿ ਕਿਸ ਕਦਰ ਹਮਲੇ ਹੋ ਰਹੇ ਆ ਅੱਤਵਾਦੀ ਟਿਕਾਣਿਆਂ ਦੇ ਉੱਤੇ। ਉਹ ਜਾਣਕਾਰੀ ਜਿਹੜੀ ਸਾਰੀ ਕੈਬਨਿਟ ਨਾਲ ਪ੍ਰਧਾਨ ਮੰਤਰੀ ਵੱਲੋਂ ਸਾਂਝੀ ਕੀਤੀ ਗਈ, ਤਾਂ ਪ੍ਰਧਾਨ ਮੰਤਰੀ ਦਾ ਧੰਨਵਾਦ ਤਾਂ ਕੀਤਾ ਹੀ ਗਿਆ ਪਰ ਪ੍ਰਧਾਨ ਮੰਤਰੀ ਨੇ ਜਿਹੜੀ ਭਾਰਤੀ ਫੌਜ ਹੈ ਉਹਦੀ ਖੂਬ ਸ਼ਲਾਘਾ ਕੀਤੀ ਇਸ ਕਾਰਵਾਈ ਦੇ ਲਈ ਕਿ ਵੱਡੀ ਤਸੱਲੀ ਵਾਲੀ ਗੱਲ ਹੈ, ਸਾਡੀ ਫੌਜ ਨੇ ਜੋ ਕਿਹਾ ਸੀ, ਜੋ ਬੋਲਿਆ ਸੀ, ਪ੍ਰਧਾਨ ਮੰਤਰੀ ਤੇ ਦੇਸ਼ ਦੇ ਲੋਕਾਂ ਨੇ ਉਹ ਰਾਤ ਨੂੰ ਕਰਕੇ ਦਿਖਾ ਦਿੱਤਾ।
ਜੀ,
ਜੀ।
ਜੀ ਸਿੱਧੂ ਸਾਹਿਬ, ਅੱਗੇ ਵਧੀਏ ਤਾਂ ਅੱਜ ਇੱਕ ਬਹੁਤ ਹੀ ਹੋਰ ਕਾਇਰਾਨਾ ਹਰਕਤ pakistan ਨੇ ਕੀਤੀ। ਪੁੰਛ ਦੇ ਵਿੱਚ ਇੱਕ ਗੁਰੂ ਘਰ ਦੇ ਉੱਪਰ ਹਮਲਾ ਕੀਤਾ ਗਿਆ। ਹਾਲਾਂਕਿ ਹਾਲੇ ਤੱਕ ਮੌਤਾਂ ਦੀ ਪੁਸ਼ਟੀ ਨਹੀਂ ਹੋ ਪਾਈ, ਕੀਤੀ ਜਾ ਰਹੀ ਹੈ ਗਿਣਤੀ, ਪਰ ਬਹੁਤ ਸਾਰੇ ਸਿੱਖਾਂ ਦੇ ਜਾਂ ਆਸੇ-ਪਾਸੇ ਦੇ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ, ਜਿਸ ਦੀ ਜਥੇਦਾਰ ਸਾਹਿਬ ਵੀ ਨਿੰਦਾ ਕਰ ਰਹੇ ਨੇ। ਹਾਲਾਤ ਜਦੋਂ ਇਹੋ ਜਿਹੇ ਬਣੇ ਹੋਏ ਨੇ ਤਾਂ gurdwara sahib ਉੱਪਰ ਕੀਤਾ ਗਿਆ attack ਹੈ ਜਿਹੜਾ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਪੁੰਛ ਖੇਤਰ 'ਚ ਜਿਸ ਤਰ੍ਹਾਂ gurdwara sahib ਦੇ ਉੱਤੇ ਗੋਲੇ ਦਾਗੇ ਗਏ ਉੱਥੇ, ਔਰ ਤਿੰਨ ਜਿਹੜੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਲੋਕ ਸੀ, ਜਿਨ੍ਹਾਂ 'ਚ ਇੱਕ ਰਾਗੀ ਵੀ ਸ਼ਾਮਲ ਨੇ, ਉਹ ਵੀ ਜਿਹੜਾ ਸ਼ਹੀਦ ਹੋ ਗਏ, ਉਹਨੂੰ ਵੀ ਸ਼ਹਾਦਤ ਪਾ ਗਏ ਇਸ ਦੇਸ਼ ਦੀ ਖਾਤਰ। ਜਿਹੜੀ ਬਹੁਤ ਹੀ ਮੰਦਭਾਗਾ ਕਾਰਾ ਜਿਹੜਾ ਹੈਗਾ pakistan ਦੀ ਫੌਜ ਵੱਲੋਂ ਕੀਤਾ ਗਿਆ, ਇਸ ਤੋਂ ਮਾੜੀ ਗੱਲ ਤਾਂ ਕੋਈ ਹੋ ਨਹੀਂ ਸਕਦੀ ਕਿ ਨਿਹੱਥੇ ਤੇ ਬੇਕਸੂਰ ਲੋਕਾਂ ਨੂੰ ਆਪਣੇ ਗੋਲਿਆਂ ਦਾ ਨਿਸ਼ਾਨਾ ਬਣਾਏ ਜਾਣਾ। ਸੋ ਇਸ ਲਈ ਆਪਾਂ ਗੱਲ ਕਰ ਰਹੇ ਹਾਂ ਕਿ ਅਕਾਲ ਤਖਤ ਦੇ ਜਥੇਦਾਰ ਗੜਗੱਜ ਸਾਹਿਬ ਵੱਲੋਂ, ਉਹਨਾਂ ਵੱਲੋਂ ਨਿਖੇਧੀ ਤਾਂ ਕੀਤੀ ਗਈ ਹੈ, ਨਾਲ ਉਹਨਾਂ ਨੇ ਇਹ ਵੀ ਕਿਹਾ ਗਿਆ ਕਿ ਜਿਹੜੀ ਜੰਗ ਹੈ, ਲੜਾਈ ਹੈ, ਉਹ ਕੋਈ ਮਸਲੇ ਦਾ ਹੱਲ ਨਹੀਂ, ਇਹਦੇ ਨਾਲ ਮਾਨਵਤਾ ਦਾ ਹੀ ਨੁਕਸਾਨ ਹੁੰਦਾ, ਚਾਹੇ ਮਾਨਵਤਾ ਉਧਰ ਦੀ ਹੈ ਚਾਹੇ ਸਾਡੇ ਪਾਸੇ ਦੀ ਹੈ।
ਜੀ
ਜਦੋਂ ਗੋਲੇ ਦਾਗੇ ਜਾਂਦੇ ਆ ਤਾਂ ਸ਼ਿਕਾਰ ਮਾਨਵਤਾ ਹੀ ਹੁੰਦੀ ਹੈ, ਜਦੋਂ ਆਪਾਂ ਪੁੰਛ ਦੀ ਗੱਲ ਕਰ ਰਹੇ ਹਾਂ। ਸੋ ਮਸਲਾ ਜਿਹੜਾ ਗੱਲਬਾਤ ਰਾਹੀਂ ਹੱਲ ਹੁੰਦਾ ਹੈ, ਜੰਗਾਂ ਦੇ ਰਾਹੀਂ, ਯੁੱਧਾਂ ਦੇ ਰਾਹੀਂ ਮਸਲੇ ਹੱਲ ਨਹੀਂ ਹੁੰਦੇ। ਇਹ ਸੁਨੇਹਾ ਗੜਗੱਜ ਸਾਹਿਬ ਨੇ ਦਿੱਤਾ। ਜੇ ਆਪਾਂ ਉਹਨਾਂ ਦੇ ਸੁਨੇਹੇ ਦੀ ਗੱਲ ਕਰੀਏ ਤਾਂ ਆਪਾਂ ਹੁਣ ਦੇਖਦੇ ਹਾਂ ਕਿ ਵਾਹਗਾ ਜਿਹੜਾ ਸਰਹੱਦ ਹੈ, ਬਾਰਡਰ ਹੈ, ਕਿਸ ਕਦਰ ਉੱਥੇ ਪਤਝੜ ਦਾ ਮੌਸਮ ਛਾਇਆ ਹੋਇਆ, ਉਦਾਸੀ ਛਾਈ ਵੀ ਹੈ। ਉਹ ਬਾਰਡਰ ਹੈ ਜਿੱਥੇ ਹਿੰਦੁਸਤਾਨ ਭਰ ਦੇ ਲੋਕ ਦੱਖਣ ਦੇ ਵੱਖ-ਵੱਖ ਸੂਬਿਆਂ ਤੋਂ ਲੈ ਕੇ ਉੱਥੇ ਰਿਟਰੀਟ ਸੈਰੇਮਨੀ ਦੇਖਣ ਆਉਂਦੇ ਸੀ। ਮੈਂ ਆਪ ਦੇਖਿਆ ਕਈ ਮੌਕਿਆਂ ਦੇ ਉੱਤੇ ਕਿ ਕਿਸ ਤਰ੍ਹਾਂ ਜਿਹੜੇ ਹੈਗੇ ਲੋਕ ਦੌੜ-ਦੌੜ ਕੇ ਜਾਂਦੇ ਸੀ ਕਿ ਪਹਿਲਾਂ ਜਾ ਕੇ ਕੁਰਸੀਆਂ ਮੱਲ ਲਈਏ ਕਿ ਸਾਡੀ ਫੌਜ ਜਿਹੜੀ ਕਰਤੱਵ ਦਿਖਾਉਂਦੀ ਹੈ, ਝੰਡਾ ਕਿਸ ਤਰ੍ਹਾਂ ਲਹਿਰਾਉਂਦੇ ਆ pakistan ਦੇ ਸਾਹਮਣੇ, ਕਿਸ ਤਰ੍ਹਾਂ ਜਿਹੜੇ ਹੈਗੇ ਜੈਕਾਰੇ ਛੱਡੇ ਜਾਂਦੇ ਆ, ਉਹ ਦੇਖਣ ਲਈ ਇੱਕ ਉਤਸ਼ਾਹ ਹੁੰਦਾ ਸੀ। ਬੱਚੇ, ਨੌਜਵਾਨ, ਬਜ਼ੁਰਗ, ਹਰ ਵਰਗ ਦੇ ਲੋਕ ਜਿਹੜੇ ਹੈਗੇ ਆ। ਤੇ ਉਹ ਰਿਟਰੀਟ ਸੈਰੇਮਨੀ ਬੰਦ ਹੋ ਗਈ ਹੈ ਜੋ ਮਾਹੌਲ ਦੇ ਵਿੱਚ। pakistan ਦੇ ਦਰਵਾਜ਼ੇ ਤਾਂ ਬੰਦ ਹੋਏ ਹੀ ਹੋਏ ਆ, ਪਰ ਸਾਡੀ ਰਿਟਰੀਟ ਸੈਰੇਮਨੀ ਵੀ ਬੰਦ ਹੋ ਗਈ ਹੈ। ਕੇਵਲ ਇੰਨੀ ਗੱਲ ਨਹੀਂ, ਦੇਖੋ ਕਰਤਾਰਪੁਰ ਸਾਹਿਬ ਦਾ ਲਾਂਘਾ ਉਹ ਵੀ ਬਾਰਡਰ ਦੇ ਉੱਪਰ ਹੀ ਪੈਂਦਾ ਹੈ ਤੇ ਅੱਜ ਹੁਣ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ gurdwara sahib ਦੇ ਦਰਸ਼ਨ ਲਈ ਸ਼ਰਧਾਲੂ ਨਹੀਂ ਜਾ ਸਕਣਗੇ, ਉਹ ਵੀ ਬੰਦ ਹੋ ਗਿਆ।
ਜੀ ਜੀ।
ਇਹ ਵੀ ਕਿਤੇ ਮਾਨਸਿਕ ਪੀੜਾ ਤਾਂ ਹੈ ਹੀ ਹੈ ਕਿ ਇਹੋ ਜਿਹੇ ਹਾਲਾਤ ਬਣੇ ਆ, ਜਦੋਂ ਤੁਸੀਂ gurdwara sahib ਦਾ ਪੁੰਛ ਦੀ ਗੱਲ ਕੀਤੀ ਹੈ। ਇਹੋ ਜਿਹੀ ਸਥਿਤੀ ਦੇ ਚੱਲਦਿਆਂ ਜਦੋਂ ਮੈਂ ਸਧਾਰਨ ਲੋਕਾਂ ਦਾ ਹਾਲ ਦੇਖਦਾ ਹਾਂ ਬਾਰਡਰ ਦੇ ਉੱਤੋਂ, ਦੇਖੋ ਇਹ ਕਿਹਾ ਜਾ ਰਿਹਾ ਜੇ ਅਧਿਕਾਰਤ ਤੌਰ ਤੇ ਕੋਈ ਇਦਾਂ ਦੀ ਗੱਲ ਨਹੀਂ ਕਿ ਖਤਰੇ ਵਾਲੀ ਗੱਲ ਕਹੀ ਜਾਵੇ, ਪਰ ਜੋ ਇੱਕ ਮਾਹੌਲ ਬਣਿਆ ਹੋਇਆ ਹੈ,
ਜੀ ਜੀ।
ਉਸ ਮਾਹੌਲ ਦੇ ਚੱਲਦਿਆਂ ਲੋਕ ਆਪਣੇ ਤਜਰਬੇ ਨਾਲ ਵੀ ਜਿਹੜਾ ਹੈਗਾ ਕਾਰਵਾਈਆਂ ਕਰਦੇ ਆ। pakistan ਤੇ ਹਿੰਦੁਸਤਾਨ ਦਾ ਜਿਹੜਾ ਬਾਰਡਰ ਹੈ, ਉਹਦੇ ਤੋਂ ਜਿਹੜਾ ਭਾਰਤ ਵਾਲੇ ਪਾਸੇ ਜਿਹੜੇ pakistan ਦੇ ਬਾਰਡਰ ਤੇ ਬੈਠੇ ਲੋਕ ਆ ਪਿੰਡਾਂ ਦੇ, ਉਹ ਕਿਸ ਤਰ੍ਹਾਂ ਆਪਣੇ ਆਪਣੇ ਸਾਧਨਾਂ ਨਾਲ ਆਪਣੇ ਆਪਣੇ ਟਿਕਾਣਿਆਂ ਤੇ ਵਾਪਸ ਆ ਰਹੇ ਆ। ਤੇ ਜਦੋਂ ਕੋਈ ਮੀਡੀਆ ਕਰਮਚਾਰੀ ਗੱਲ ਕਰਦਾ ਹੈ ਤਾਂ ਲੱਗਦਾ ਕਿ ਲੋਕ 1965, 1971 ਜਿਹੜੀ ਜੰਗ ਦੀ ਜਿਹੜੀ ਚੀਸ ਹੈ, ਦਰਦ ਹੈ, ਉਹ ਵੀ ਅਜੇ ਭੁੱਲੇ ਨਹੀਂ ਹੈ। ਲੋਕ pakistan ਨੂੰ ਨਫ਼ਰਤ ਕਰਦੇ ਆ, pakistan ਦੇ ਕਾਰਿਆਂ ਨੂੰ ਨਫ਼ਰਤ ਕਰਦੇ ਆ। ਪਰ ਕਿਧਰੇ ਲੋਕ ਇਹ ਵੀ ਨਹੀਂ ਚਾਹੁੰਦੇ ਕਿ ਜੰਗ ਲੱਗੇ, ਉਹਨਾਂ ਦੇ ਖੇਤ ਉਜੜਨ, ਪੁੱਤਾਂ ਵਾਂਗ ਪਾਲੀਆਂ ਫਸਲਾਂ ਫੇਰ ਟੈਂਕਾਂ ਨਾਲ ਮਧੋੜੀਆਂ ਜਾਣ ਔਰ ਲੱਥ-ਪੱਥ ਹੋਣ ਜਿਹੜਾ ਖੂਨ ਦੇ ਨਾਲ। ਲੋਕ ਇਹ ਤਾਂ ਚਾਹੁੰਦੇ ਆ ਕਿ ਨਿਆਂ ਤੇ ਇਨਸਾਫ ਰਹਿਣਾ ਚਾਹੀਦਾ ਹੈ। ਇੱਕ ਪੁਕਾਰ ਨਾਲ, ਇੱਕ ਆਵਾਜ਼ ਨਾਲ ਲੋਕ ਕਹਿੰਦੇ, ਮੈਂ ਇਹ ਵੀ ਸੁਣਿਆ ਪਿੰਡਾਂ ਦੇ ਲੋਕਾਂ ਨੂੰ, ਕਹਿੰਦੇ ਜੀ 65-71 ਦੀ ਜੰਗ ਹੋਈ ਸੀ, ਕਿਸ ਤਰ੍ਹਾਂ Punjabi ਟੋਕਰੇ ਭਰ ਕੇ ਲੰਗਰ ਦੇ ਫੌਜੀਆਂ ਲਈ ਲੈ ਕੇ ਜਾਂਦੇ ਰਹੇ ਆ। ਕੋਈ ਕਹਿੰਦੇ ਨਾ ਆਵੇ ਉਹੋ ਜਿਹਾ ਮੌਕਾ, ਜੇ ਹੁਣ ਆਏਗਾ, ਹੁਣ ਵੀ ਅਸੀਂ ਆਪਣੀ ਫੌਜ ਨਾਲ ਡਟ ਕੇ ਖੜੇ ਹਾਂ, ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ।
ਪਰ ਜਿਹੜੀ ਜੰਗ ਦੀ ਚੀਸ ਹੈ ਜਾਂ ਟਸਕ ਹੈ, ਉਹ 65 ਤੇ 71 ਵਾਲੀ ਵੀ ਚੇਤੇ ਕਰਦੇ ਆ ਤੇ ਹੁਣ ਜਿਸ ਤਰ੍ਹਾਂ ਦਾ ਉੱਥੇ ਮਾਹੌਲ ਬਣਿਆ, ਉਹ ਛੱਡ ਕੇ ਆ ਰਹੇ ਆ।
ਜੀ ਜੀ
ਉਦਾਸ ਤੇ ਗਮਗੀਨ ਮਾਹੌਲ ਹੈ ਉਹਨਾਂ ਲੋਕਾਂ ਦੇ ਚਿਹਰਿਆਂ ਤੇ। ਉਹਨਾਂ ਦੇ ਦ੍ਰਿੜਤਾ ਜ਼ਰੂਰ ਨਜ਼ਰ ਆਉਂਦੀ ਹੈ, ਪਰ ਉਸ ਮਾਹੌਲ ਨੇ ਜਦੋਂ ਆਪਣੇ ਪਿੰਡਾਂ ਨੂੰ, ਆਪਣੇ ਟਿਕਾਣੇ ਨੂੰ ਛੱਡਣਾ, ਜਿਹੜੇ ਲੋਕ ਛੱਡਦੇ ਆ ਉਹਨਾਂ ਨੂੰ ਉਹਦਾ ਦਰਦ ਮਹਿਸੂਸ ਹੁੰਦਾ ਕਿ ਆਪਣੇ ਪਿਤਾ ਪੁਰਖ ਟਿਕਾਣਿਆਂ ਨੂੰ ਛੱਡ ਕੇ ਇੱਕ ਵਾਰੀ ਜਦੋਂ ਬਾਹਰ ਜਾਂਦੇ ਆ, ਵਾਪਸ ਕਿਸ ਕਦਰ ਜਾਣਗੇ, ਕਿਹੋ ਜਿਹੀ ਹਾਲਤ 'ਚ ਉਹ ਟਿਕਾਣੇ ਮਿਲਣਗੇ, ਇਹ ਸਮਾਂ ਹੀ ਦੱਸੇਗਾ ਜੀ।
ਜੀ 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 ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ, ਗੱਲ ਬਿਲਕੁਲ ਪੰਜਾਬ ਦੀ ਕਰੀਏ ਤਾਂ ਪੰਜਾਬ ਦਾ ਜਿਹੜਾ ਵੱਡਾ ਹਿੱਸਾ ਪਾਕਿਸਤਾਨ ਦੇ ਨਾਲ ਲੱਗਦਾ, ਤਾਂ ਅਜਿਹੇ ਵਿੱਚ ਕੋਈ ਸ਼ੱਕ ਨਹੀਂ ਕਿ ਕੱਲ ਨੂੰ ਜੇ ਕੁਝ ਵੀ ਵਾਪਰਦਾ ਤਾਂ ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ। ਜਿਸ ਤਰ੍ਹਾਂ ਜ਼ਿਕਰ ਕੀਤਾ ਕਿ 65 ਦੀ 71 ਦੀ ਲੜਾਈ ਦੇ ਵਿੱਚ ਵੀ ਸਭ ਕੁਝ ਪੰਜਾਬ ਨੇ ਗਵਾਇਆ, ਤਾਂ ਅਜਿਹੇ ਦੇ ਵਿੱਚ 15 ਤੋਂ ਵੱਧ ਪਿੰਡ ਵੀ ਖਾਲੀ ਕਰ ਦਿੱਤੇ ਗਏ ਨੇ, ਕਰਤਾਰਪੁਰ ਲਾਂਘਾ ਬੰਦ ਹੈ, ਅਟਾਰੀ ਤੇ ਰਿਟਰੀਟ ਸੈਰੇਮਨੀ ਬੰਦ ਹੋ ਗਈ ਹੈ। ਪਰ ਇਹਨਾਂ ਸਭ ਦੇ ਵਿਚਕਾਰ ਗੱਲ ਕਰੀਏ ਪੰਜਾਬ ਤੇ ਅਸਰ ਕੀ ਹੋਏਗਾ, ਕਿਉਂਕਿ ਪੰਜਾਬ ਦੇ ਸੀਐਮ ਦੇ ਸਮੇਤ 10 ਸੂਬਿਆਂ ਦੇ ਸੀਐਮ ਨੇ ਜਿਨ੍ਹਾਂ ਦੀ ਗ੍ਰਹਿ ਮੰਤਰੀ ਦੇ ਨਾਲ ਵੀ ਮੁਲਾਕਾਤ ਹੈ, ਅਜਿਹੇ ਵਿੱਚ ਕਿਸ ਤਰ੍ਹਾਂ ਰਾਜ ਦੀਆਂ ਸਰਕਾਰਾਂ ਨੂੰ ਇਸ ਦੇ ਲਈ ਕੰਮ ਕਰਨਾ ਪਏਗਾ?
ਦੇਖੋ, ਜਦੋਂ ਲੜਾਈ ਲੱਗਦੀ ਹੈ, ਚਾਹੇ pakistan ਨਾਲ ਆਪਣੀ ਲੜਾਈ ਹੈ, ਚਾਹੇ pakistan ਦੇ ਪਾਸੇ ਤੋਂ ਜਿੱਦਾਂ ਦੀਆਂ ਹਰਕਤਾਂ ਹੋ ਰਹੀਆਂ, ਇਹ ਲੜਾਈ ਥੋਪੀ ਗਈ ਹੈ ਭਾਰਤ ਦੇ ਸਿਰ ਤੇ, ਪਰ ਜੋ ਪ੍ਰਸਥਿਤੀਆਂ ਸਾਹਮਣਾ ਤਾਂ ਉੱਥੋਂ ਦੇ ਲੋਕਾਂ ਨੂੰ ਹੀ ਕਰਨਾ ਪੈਂਦਾ ਹੈ। ਬਿਲਕੁਲ ਠੀਕ ਹੈ, ਕੇਂਦਰ ਦੇ ਗ੍ਰਹਿ ਮੰਤਰੀ ਨੇ ਜਿਹੜਾ ਹੈਗਾ 10 ਸੂਬਿਆਂ ਦੀ ਮੀਟਿੰਗ ਬੁਲਾਈ ਹੈ, ਉਹਨਾਂ ਦੇ ਮੁੱਖ ਮੰਤਰੀ ਹੈ, ਡੀਜੀਪੀ ਹੈ, ਚੀਫ ਸੈਕਟਰੀ ਹੈ, ਉਸ ਮੀਟਿੰਗ ਨੂੰ ਉਹਨਾਂ ਨੇ ਜੁਆਇਨ ਕੀਤਾ, ਜਿਹਦੇ 'ਚ ਹਰਿਆਣਾ ਹੈ, ਪੰਜਾਬ ਹੈ, ਬੰਗਾਲ ਹੈ, ਰਾਜਸਥਾਨ ਹੈ, ਦੂਜੇ ਸੂਬਿਆਂ ਦੇ ਲੋਕ ਹੈਗੇ ਆ ਜਿਹੜੇ ਬਾਰਡਰ ਨਾਲ ਲੱਗਦੇ ਆ, ਚਾਹੇ ਨੇਪਾਲ ਨਾਲ ਲੱਗਦੇ ਆ, ਚਾਹੇ pakistan ਨਾਲ ਲੱਗਦੇ ਆ ਤੇ ਚਾਹੇ ਬੰਗਲਾਦੇਸ਼ ਨਾਲ ਲੱਗਦੇ ਆ।
ਬਿਲਕੁਲ ਜੀ।
ਹੁਣ ਉੱਥੇ ਗ੍ਰਹਿ ਮੰਤਰੀ ਵੱਲੋਂ ਸਾਰੀ ਜਾਣਕਾਰੀ ਦਿੱਤੀ ਜਾਏਗੀ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਕਦਮ ਜਿਹੜੇ ਹੈਗੇ ਲੈਣ ਦੀ ਜ਼ਰੂਰਤ ਹੈ ਦੇਸ਼ ਦੀ ਸੁਰੱਖਿਆ ਦੇ ਲਈ, ਆਪਣੇ ਨਾਗਰਿਕਾਂ ਦੀ ਸੁਰੱਖਿਆ ਦੇ ਲਈ। ਉਹ ਤਾਂ ਉਸ ਮਾਮਲੇ 'ਚ ਵਿਸਥਾਰ ਦੇ ਵਿੱਚ ਵਿਚਾਰ ਵਟਾਂਦਰਾ ਜੋ ਵੀ ਹੋਏਗਾ, ਜੋ ਜਾਣਕਾਰੀ ਦੇਣੀ ਜ਼ਰੂਰੀ ਹੋਏਗੀ ਆਮ ਲੋਕਾਂ ਤੱਕ, ਉਹ ਮੁਹੱਈਆ ਵੀ ਹੋਏਗੀ। ਪਰ ਜੋ ਮਾਹੌਲ ਬਣਿਆ, ਦੇਖੋ ਜਿਸ ਤਰ੍ਹਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਬੇਸ਼ੱਕ ਜਦੋਂ ਕੋਈ ਲੜਾਈ ਲੱਗੇ ਤਾਂ ਸਾਰੇ ਮੁਲਕ ਨੂੰ ਹੀ ਭੁਗਤਣਾ ਪੈਂਦਾ ਹੈ, ਪਰ ਜਿੱਦਾਂ ਆਪਾਂ ਅਕਸਰ ਕਹਿੰਦੇ ਹਾਂ ਕਿ ਸਭ ਤੋਂ ਅੱਗੇ ਤਾਂ ਪੰਜਾਬ ਹੈ, Punjabi ਹੀ ਇਸ ਦੇਸ਼ ਦੀ ਖਾਤਰ ਆਪਣੇ ਹਿੱਕ ਤੇ ਸਭ ਤੋਂ ਪਹਿਲਾਂ ਗੋਲੀਆਂ ਖਾਂਦੇ ਆ, ਫੇਰ ਕੋਈ ਅੱਗੇ ਗੱਲ ਹੋ ਸਕਦੀ ਹੈ। ਸੋ ਪੰਜਾਬ ਇਸ ਵੇਲੇ ਜਿਹੜਾ ਮਾਹੌਲ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਆਮ ਪਿੰਡਾਂ 'ਚ ਬੇਸ਼ੱਕ ਜਿੱਦਾਂ ਆਪਾਂ ਪਹਿਲਾਂ ਵੀ ਕਿਹਾ ਕਿ ਇਸ ਤਰ੍ਹਾਂ ਦਾ ਅਧਿਕਾਰਤ ਤੌਰ ਤੇ ਕਿਧਰੇ ਕੋਈ ਜਾਣਕਾਰੀ ਨਹੀਂ ਕਿ ਕੁਝ ਇਸ ਤਰ੍ਹਾਂ ਦੇ ਸਟੈਪ ਲਏ ਜਾਣ। ਇਹ ਠੀਕ ਹੈ ਕਿ ਮੌਕ ਜਿਹੜੀ ਹੈਗੀ ਡਰਿਲ, ਉਹਦੀ ਗੱਲ ਜ਼ਰੂਰ ਕੀਤੀ ਗਈ ਹੈ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ, ਅੰਮ੍ਰਿਤਸਰ ਹੈ, ਫਿਰੋਜ਼ਪੁਰ ਹੈ, ਬਾਰਡਰ ਵਾਲੇ ਡਿਸਟ੍ਰਿਕਟ ਹੈ, ਦੂਜੇ ਜ਼ਿਲ੍ਹੇ ਹੈ, ਕਿ ਕਿਸ ਤਰ੍ਹਾਂ ਜਿਹੜੀ ਹੈਗੀ ਸਾਇਰਨ ਵੱਜਣੇ ਆ, ਕਿਸ ਤਰ੍ਹਾਂ ਦੇ ਸਟੈਪ ਲੈਣ ਦੀ ਲੋੜ ਹੈ। ਰਾਤ ਦੇ ਵੇਲੇ 'ਚ ਸਮੇਂ ਵੀ ਤੈਅ ਕੀਤੇ ਗਏ ਆ ਕਿ ਅੰਮ੍ਰਿਤਸਰ 'ਚ ਇੰਨੇ ਵਜੇ ਜਿਹੜੀ ਹੈਗੀ ਹੈ ਸਾਇਰਨ ਹੋਏਗਾ ਤਾਂ ਅੱਧੇ ਘੰਟੇ ਲਈ, ਜਿਹੜਾ ਹੈਗਾ ਉਸ ਮੁਤਾਬਕ ਜਿਹੜੀ ਹੈਗੀ ਕਾਰਵਾਈ ਹੋਏਗੀ। ਇੱਦਾਂ ਹੀ ਫਿਰੋਜ਼ਪੁਰ ਦੀ ਗੱਲ ਹੈ। ਇਹ ਮੌਕ ਡਰਿਲ ਦੀ ਰਿਹਰਸਲ ਤਾਂ ਜ਼ਰੂਰ ਚੱਲ ਰਹੀ ਹੈ, ਉਸ ਨੂੰ ਲੈ ਕੇ ਤਾਂ ਸਾਰੇ ਲੋਕ ਉਹਦੀ ਪਾਲਣਾ ਕਰਨਗੇ ਹੈ ਵੀ, ਪਰ ਜਿਹੜਾ ਮਾਹੌਲ ਜਿਸ ਤਰ੍ਹਾਂ ਦਾ ਸਾਰਾ ਬਣਿਆ ਨਾ, ਉਹ ਕਿਸੇ ਦੇ ਵੱਸ ਦੀ ਗੱਲ ਨਹੀਂ। ਮੈਂ ਕਈ ਵੀ ਜਗ੍ਹਾ ਦੇ ਉੱਤੇ ਪਿੰਡਾਂ ਦੇ ਤੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਾਣਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਪਿੰਡਾਂ 'ਚ ਇਸ ਵੇਲੇ ਜਿਹੜਾ ਮਾਹੌਲ ਬਣਿਆ, ਦੇਖੋ ਪੈਟਰੋਲ ਪੰਪਾਂ ਤੇ ਜਿਹੜੇ ਕਿਸਾਨ ਹੈ ਉਹ ਕੋਈ ਪੈਟਰੋਲ ਪਵਾ ਰਿਹਾ, ਕੋਈ ਡੀਜ਼ਲ ਪਵਾ ਰਿਹਾ। ਲੋਕਾਂ ਨੂੰ ਇਹ ਲੱਗ ਰਿਹਾ ਕਿ ਪਤਾ ਨਹੀਂ ਲੜਾਈ ਲੱਗ ਜਾਣੀ ਹੈ ਕੱਲ੍ਹ ਨੂੰ, ਜਿਹੜੀ ਝੋਨੇ ਦੀ ਲਵਾਈ ਹੋਣੀ ਹੈ, ਪਤਾ ਨਹੀਂ ਸਾਨੂੰ ਡੀਜ਼ਲ ਮਿਲੇਗਾ ਕਿ ਨਹੀਂ ਮਿਲੇਗਾ, ਪੈਟਰੋਲ ਮਿਲੇਗਾ ਕਿ ਨਹੀਂ ਮਿਲੇਗਾ। ਇੱਦਾਂ ਹੀ ਖਾਣ ਪੀਣ ਦੀਆਂ ਵਸਤਾਂ ਨੂੰ ਲੈ ਕੇ, ਹਾਲਾਂਕਿ ਸਰਕਾਰ ਬਾਰ-ਬਾਰ ਇਹ ਗੱਲ ਕਹਿ ਰਹੀ ਹੈ ਕਿ ਇਹੋ ਜਿਹੀ ਕੋਈ ਗੱਲ ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ ਹੈ, ਪਰ ਕਿਸੇ ਦੇ ਕਹਿਣ ਨਾਲ ਥੋੜ੍ਹੀ ਕੋਈ ਪੈਨਿਕ ਹੁੰਦਾ ਹੈ। ਪੈਨਿਕ ਤਾਂ ਹਾਲਾਤ ਪਰਿਸਥਿਤੀਆਂ ਦੇ ਮੁਤਾਬਕ ਲੋਕ ਆਪਣੇ ਤਜਰਬਿਆਂ ਮੁਤਾਬਕ ਕਾਰਵਾਈਆਂ ਕਰਦੇ ਆ।
ਜੀ ਜੀ
ਕੌਣ ਕਿਸੇ ਨੂੰ ਕਹਿ ਸਕਦਾ ਕਿ ਤੂੰ ਪੈਟਰੋਲ ਪੰਪ ਤੇ ਨਾ ਜਾ ਜਾਂ ਤੂੰ ਰਾਸ਼ਨ ਨਾ ਖਰੀਦ?
ਬਿਲਕੁਲ।
ਸਰਕਾਰ ਜ਼ਰੂਰ ਇਹ ਕਹਿ ਰਹੀ ਹੈ ਕਿ ਪੈਨਿਕ ਹੋਣ ਦੀ ਲੋੜ ਨਹੀਂ, ਪਰ ਕਾਫੀ ਗਿਣਤੀ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਪਿੰਡਾਂ ਦੇ ਅੰਦਰ, ਕਸਬਿਆਂ ਦੇ ਅੰਦਰ, ਈਵਨ ਕਿਸੇ ਹੱਦ ਤੱਕ ਸ਼ਹਿਰਾਂ ਦੇ ਅੰਦਰ ਵੀ ਲੋਕ ਥੋੜ੍ਹਾ ਲੜਾਈ ਦਾ ਮਾਹੌਲ ਦੇਖ ਕੇ ਆਪਣੇ ਆਪ ਨੂੰ ਇਸ ਤਰ੍ਹਾਂ ਇਨਸਿਕਿਉਰ ਮਹਿਸੂਸ ਕਰ ਰਹੇ ਹੈ ਕਿ ਵੀ ਆਪਣਾ ਆਪਣਾ ਸਮਾਨ ਘਰਾਂ 'ਚ ਜਮ੍ਹਾਂ ਹੋਣਾ ਚਾਹੀਦਾ, ਕੱਲ੍ਹ ਨੂੰ ਇਹੋ ਜਿਹੀ ਨੌਬਤ ਆ ਗਈ ਤਾਂ ਕਿ ਸਾਨੂੰ ਬਿਪਤਾ ਦਾ ਸਾਹਮਣਾ ਨਾ ਕਰਨਾ ਪਵੇ। ਸੋ ਕਿਹਾ ਜਾ ਸਕਦਾ ਕਿ ਇੱਕ ਤਰ੍ਹਾਂ ਦਾ ਅਣਐਲਾਨੀ ਜਿਵੇਂ ਜੰਗ ਹੁੰਦੀ ਹੈ, ਪੰਜਾਬ ਇਸ ਵੇਲੇ ਉਹਦਾ ਸਾਹਮਣਾ, ਪੰਜਾਬ ਦੇ ਲੋਕ ਉਸ ਮਾਹੌਲ 'ਚ ਹੈ। ਬੇਸ਼ੱਕ ਜੰਗ ਕਿਧਰੇ ਵੀ ਨਜ਼ਰ ਨਹੀਂ ਆ ਰਹੀ, ਨਾ ਹੀ ਜੰਗ ਲੱਗੀ ਹੈ, ਨਾ ਹੀ ਅਧਿਕਾਰਤ ਤੌਰ ਤੇ ਜਾਣਕਾਰੀ ਹੈ, ਪਰ ਜਿਹੜੇ ਲੋਕ ਆ ਆਪਣੇ ਆਪ ਨੂੰ ਇਸ ਤਰ੍ਹਾਂ ਮਹਿਸੂਸ ਕਰ ਰਹੇ ਆ ਜਿਵੇਂ ਕਿਧਰੇ ਜੰਗ ਦੇ ਮੈਦਾਨ 'ਚ ਉਹ ਉਤਰਨ ਵਾਲੇ ਆ ਜਾਂ ਉਤਰ ਚੁੱਕੇ ਆ। ਇਹ ਮਾਹੌਲ ਜਿਹੜਾ ਹੈਗਾ ਪੂਰੇ ਪੰਜਾਬ 'ਚ, ਮੈਂ ਸਮਝਦਾ ਕਿ ਦੂਜੇ ਸੂਬੇ ਵੀ ਜਿਵੇਂ ਹਰਿਆਣਾ ਵੀ ਹੈ ਜਾਂ ਰਾਜਸਥਾਨ ਵੀ ਹੈ, ਉੱਥੇ ਵੀ ਬਣਿਆ ਵਾ ਹੋਏਗਾ। ਇਹ ਮਾਹੌਲ ਕਿਸ ਕਦਰ ਅੱਗੇ ਵਧਦਾ ਨਹੀਂ ਵਧਦਾ, ਇਹ ਸਰਕਾਰਾਂ ਨੇ ਫੈਸਲੇ ਲੈਣੇ ਆ, ਫੌਜਾਂ ਨੇ ਫੈਸਲੇ ਲੈਣੇ ਆ, ਪਰ ਲੋਕਾਂ 'ਚ ਜ਼ਰੂਰ ਇੱਕ ਗੈਰ ਯਕੀਨੀ ਅਸਥਿਰਤਾ ਦਾ ਮਾਹੌਲ, ਥੋੜ੍ਹੀ ਜਿਹੀ ਕਿਧਰੇ ਬੇਚੈਨੀ ਦਾ ਮਾਹੌਲ ਜਿਹੜਾ ਹੈਗਾ ਨਜ਼ਰ ਆ ਰਿਹਾ ਜੀ।
ਜੀ ਸਿੱਧੂ ਸਾਹਿਬ, ਹੁਣ ਇਸ ਮਾਮਲੇ ਤੋਂ ਹਟ ਕੇ ਅੱਗੇ ਇੱਕ ਦੋ ਅਹਿਮ ਮਸਲਿਆਂ ਦੇ ਉੱਪਰ ਗੱਲਬਾਤ ਕਰਦੇ ਹਾਂ, ਕਿਉਂਕਿ BBMB ਦੀ ਪਟੀਸ਼ਨ ਤੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਇਸ ਸੁਣਵਾਈ ਦੇ ਵਿੱਚ ਰਾਜ ਸਰਕਾਰਾਂ ਨੂੰ ਕਿਹਾ ਹਾਈ ਕੋਰਟ ਨੇ ਵੀ ਤੁਸੀਂ ਬੋਰਡ ਦੇ ਕੰਮ 'ਚ ਦਖਲ ਨਾ ਦਿਓ, ਜਿਸ ਤੋਂ ਬਾਅਦ ਇਹ ਮਾਮਲਾ ਜਿਹੜਾ ਹੁਣ ਹੋਰ ਤੂਲ ਫੜਨਾ ਹੈ, ਕਿਉਂਕਿ ਰਾਜ ਤਾਂ ਇਹਦੇ ਵਿੱਚ ਪੂਰੀ ਤਰ੍ਹਾਂ ਇਨਵੋਲਵ ਨੇ, ਪਰ ਬੋਰਡ ਦੇ ਕੰਮਾਂ ਦੇ ਵਿੱਚ ਇਨਵੋਲਵ ਨਾ ਹੋਣ, ਇਹ ਸਖਤ ਹਦਾਇਤਾਂ ਨੇ। ਤੇ ਇੱਕ ਪਾਸੇ ਇਹ ਪਾਣੀ ਦਾ ਮੁੱਦਾ ਹੈ ਤੇ ਨਾਲ ਪਾਣੀ ਦਾ ਮੁੱਦਾ ਤਾਂ ਫਿਰ SYL ਦਾ ਜਿਹੜਾ ਉਹ ਵੀ ਸਮੇਂ ਦੇ ਹਿਸਾਬ ਨਾਲ ਦਿਨ ਬ ਦਿਨ ਤੁਸੀਂ ਦੇਖੋ ਕਿ ਬੱਚੇ ਬੱਚੇ ਦੀ ਜ਼ੁਬਾਨ ਤੇ ਚੜ੍ਹਿਆ ਹੋਇਆ ਹੈ। ਤਾਂ ਅਜਿਹੇ ਦੇ ਵਿੱਚ ਉਹਦੇ ਬਾਰੇ ਵੀ ਸੁਪਰੀਮ ਕੋਰਟ 'ਚ ਸੁਣਵਾਈ ਹੋਈ ਹੈ। ਕਹਿੰਦੇ ਕਿ ਜਿਹੜੀ ਕੇਂਦਰ ਹੈ ਉਸ ਦੇ ਨਾਲ ਸਹਿਯੋਗ ਕਰਕੇ ਸੂਬੇ ਗੱਲਬਾਤ ਕਰਕੇ ਵਿਵਾਦ ਸੁਲਝਾ ਲੈਣ। ਜੀ।
ਜਿਸ ਤਰ੍ਹਾਂ ਦੀ ਸਥਿਤੀ ਬਣੀ, ਆਪਾਂ ਪਹਿਲਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਗੱਲ ਕਰ ਲਈਏ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਉਹਨਾਂ ਨੇ ਦਰਵਾਜ਼ਾ ਖੜਕਾਇਆ। ਕੱਲ ਇਸ ਮਾਮਲੇ ਤੇ ਸੁਣਵਾਈ ਸੀ, ਫੈਸਲਾ ਨਹੀਂ ਆਇਆ ਤੇ ਹੁਣ ਜਿਹੜਾ ਫੈਸਲਾ ਹੈ ਉਹਦੇ ਮੁਤਾਬਕ ਇਹ ਕਿਹਾ ਗਿਆ ਕਿ ਜੋ 2 ਤਰੀਕ ਦੀ ਮੀਟਿੰਗ ਹੋਈ ਸੀ, ਉਹਦੇ ਜੋ ਫੈਸਲਾ ਬੋਰਡ ਵੱਲੋਂ ਲਿਆ ਗਿਆ, ਪੰਜਾਬ ਉਸ ਫੈਸਲੇ ਨੂੰ ਲਾਗੂ ਕਰੇ। ਪਰ ਜੇ ਪੰਜਾਬ ਉਸ ਨੂੰ ਲਾਗੂ ਨਹੀਂ ਕਰਦਾ, ਮੁਸ਼ਕਲ ਆਉਂਦੀ ਹੈ ਇਸ ਮਾਮਲੇ ਨੂੰ ਲੈ ਕੇ, ਤਾਂ ਪੰਜਾਬ ਜਿਹੜਾ ਇਹਦੇ ਬਾਰੇ ਚ ਕੇਂਦਰ ਕੋਲੇ ਆਪਣੀ ਅਰਜ਼ੀ ਜਾਂ ਸੁਣਵਾਈ ਗ੍ਰਹਿ ਮੰਤਰਾਲੇ ਨੂੰ ਕਰ ਸਕਦਾ ਕਿ ਕੀ ਮੁਸ਼ਕਲ ਹੈ, ਕਿਉਂ ਨਹੀਂ ਲਾਗੂ ਕਰ ਰਿਹਾ। ਸੋ ਇਸ ਤਰੀਕੇ ਦੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ ਕਿ ਨਾ ਤਾਂ ਪੰਜਾਬ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਪਾਬੰਦੀ ਲੱਗੀ ਹੈ ਕਿ ਉਸ ਨੂੰ ਬਿਲਕੁਲ ਹੁਣ ਫੌਰੀ ਤੌਰ ਤੇ ਲਾਗੂ ਹੀ ਕਰਨਾ ਹੈ ਤੇ ਅਗਲੀ ਜਿਹੜੀ ਤਰੀਕ ਹੈ ਉਹ ਵੀ ਪਾ ਦਿੱਤੀ ਗਈ ਹੈ ਔਰ ਖਾਸ ਤੌਰ ਤੇ ਕੇਂਦਰੀ ਜਿਹੜਾ ਗ੍ਰਹਿ ਮੰਤਰਾਲਾ ਉਸ ਤੱਕ ਪਹੁੰਚ ਕਰਨ ਦੇ ਲਈ ਕਿਹਾ ਗਿਆ। ਉਦੋਂ ਤੱਕ ਕਰਦਿਆਂ ਕਰਾਉਂਦਿਆਂ 20 ਮਈ ਤਾਂ ਵੈਸੇ ਹੀ ਇਹਦੀ ਡੈਡਲਾਈਨ ਹੈ। 20 ਮਈ ਤੋਂ ਬਾਅਦ ਤਾਂ ਹਰਿਆਣਾ ਦਾ ਆਪਣੇ ਤੌਰ ਤੇ ਹੱਕ ਬਣਦਾ ਪਾਣੀਆਂ ਦਾ ਹਿੱਸਾ ਲੈਣ ਦਾ। ਸੋ ਇਹ ਮਾਮਲਾ ਵੀ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਜ਼ਿਕਰ ਕਰ ਰਹੇ ਹਾਂ, ਉਹਦਾ ਫੈਸਲਾ ਹੈ। ਉਹਦੇ ਫੈਸਲੇ ਮੁਤਾਬਕ ਪੰਜਾਬ ਨੂੰ ਜੇ ਕੋਈ ਵੱਡਾ ਝਟਕਾ ਨਹੀਂ ਲੱਗਿਆ ਤਾਂ ਕੋਈ ਫਾਇਦਾ ਵੀ ਨਹੀਂ ਹੋਇਆ। ਇਹ ਜ਼ਰੂਰ ਕਿਹਾ ਗਿਆ ਕਿ ਵੀ ਕਿਸੇ ਤਰੀਕੇ ਨਾਲ ਪੰਜਾਬ ਜਿਹੜਾ ਹੈਗਾ ਡੇ ਟੂ ਡੇ ਜਿਹੜੀ ਐਕਟੀਵਿਟੀ ਹੈ ਬੋਰਡ ਦੀ, ਸਰਗਰਮੀਆਂ, ਉਹਦੇ 'ਚ ਕੋਈ ਦਖਲ ਨਾ ਦੇਵੇ। ਪਰ ਹੁਣ ਜੇ ਦੇਖਿਆ ਜਾਵੇ ਤਾਂ ਰੋਜ਼ਾਨਾ ਦੀਆਂ ਕਾਰਵਾਈਆਂ ਤਾਂ ਦਖਲ ਨਹੀਂ ਦੇਗਾ, ਪਰ ਜੋ ਇਸ ਵੇਲੇ ਬਾਰਡਰ ਤੇ ਹਾਲਾਤ ਬਣੇ ਆ ਤਣਾਅ ਵਾਲੇ, ਉਹਦੇ ਚੱਲਦਿਆਂ ਤਾਂ ਜਿਹੜਾ ਹੈਗਾ ਪੰਜਾਬ ਨੂੰ ਉੱਥੇ ਆਪਣੀ ਸਿਕਿਉਰਿਟੀ ਰੱਖਣੀ ਪਏਗੀ, ਪੁਲਿਸ ਦੀ ਸਿਕਿਉਰਿਟੀ, ਕਿਉਂਕਿ ਇੱਕ ਜ਼ਿੰਮੇਵਾਰੀ ਬਣਦੀ ਹੈ। ਪੰਜਾਬ ਦੇ ਸੂਬੇ ਚ ਆਉਂਦਾ, ਨੰਗਲ ਡੈਮ ਆਉਂਦਾ, ਸੋ ਸੁਰੱਖਿਆ ਦੇ ਲਿਹਾਜ਼ ਨਾਲ ਤਾਂ ਪੰਜਾਬ ਨੂੰ ਆਪਣੀ ਜ਼ਾਮਨੀ ਜ਼ਿੰਮੇਵਾਰੀ ਨਿਭਾਉਣੀ ਪਏਗੀ। ਪਰ ਜਿੱਥੇ ਤੱਕ ਪਾਣੀਆਂ ਦੀ ਵੰਡ ਦਾ ਮਾਮਲਾ ਹੈ, ਉਹ ਲੱਗਦਾ ਕਿ ਮਾਮਲਾ ਅਜੇ ਵੀ ਕਿਧਰੇ ਕਿਸੇ ਅੰਨੇ ਬੰਨੇ ਲੱਗਦਾ ਨਜ਼ਰ ਨਹੀਂ ਆ ਰਿਹਾ ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਕਿਸਾਨਾਂ ਦੇ ਬਾਰੇ। ਕਿਸਾਨ ਬੜੀ ਮੁਸੀਬਤ ਵਿੱਚ ਫਸ ਸਕਦੇ ਨੇ ਕਿਉਂਕਿ ਜਿਸ ਤਰ੍ਹਾਂ ਦੇ ਹੁਕਮ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਵੱਲੋਂ ਦੇ ਦਿੱਤੇ ਗਏ ਨੇ, ਕਹਿੰਦੇ ਸਹਿਕਾਰੀ ਬੈਂਕਾਂ ਦੇ ਜਿੰਨੇ ਡਿਫਾਲਟਰ ਨੇ, ਕਹਿੰਦੇ ਸਾਰਿਆਂ ਤੇ ਸ਼ਿਕੰਜਾ ਕੱਸੋ, ਸਾਰਿਆਂ ਤੋਂ ਵਸੂਲੀ ਕਰੋ। ਇਹਦਾ ਮਤਲਬ ਸਹਿਕਾਰੀ ਬੈਂਕਾਂ ਨਾਲ ਤਾਂ ਕਿਸਾਨ ਸਿੱਧੇ ਤੌਰ ਤੇ ਜੁੜੇ ਹੋਏ ਨੇ।
ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਕਿਹਾ ਉਹਦੇ ਨਾਲ ਮੈਨੂੰ ਇਹ ਲੱਗਦਾ ਕਿ ਜਿਹੜੇ ਵੱਡੇ ਕਿਸਾਨ ਹੈ ਉਹਨਾਂ ਨੂੰ ਤਾਂ ਘੱਟੋ ਘੱਟ ਭਾਜੜਾਂ ਪੈਂਦੀਆਂ ਨਜ਼ਰ ਆ ਰਹੀਆਂ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਹਿਕਾਰੀ ਬੈਂਕ ਜਿਹੜੇ ਹੈਗੇ ਆ ਉਹ ਆਮ ਕਿਸਾਨਾਂ ਦੇ ਲਈ ਕਰਜ਼ਾ ਦੇਣ ਦੇ ਮਾਮਲੇ 'ਚ, ਉਹਨਾਂ ਨੂੰ ਆਰਥਿਕ ਤੌਰ ਤੇ ਹੁਲਾਰਾ ਦੇਣ ਦੇ ਮਾਮਲੇ 'ਚ ਬਹੁਤ ਵੱਡੀ ਭੂਮਿਕਾ ਨਿਭਾਉਂਦੇ ਆ। ਪਰ ਇਸ ਵੇਲੇ ਜਿਹੜੇ ਵੱਡੇ ਕਿਸਾਨ ਹੈ ਉਹ ਕਾਫੀ ਗਿਣਤੀ ਇਹੋ ਜਿਹੀ ਹੈ ਜਿਨ੍ਹਾਂ ਦੀ ਜਿਹੜੇ ਕਰਜ਼ੇ ਦੀ ਵਾਪਸੀ ਨਹੀਂ ਕਰਦੇ। ਕਰਜ਼ਾ ਲੈ ਲਿਆ, ਰਸੂਖ ਵਾਲੇ ਬੰਦੇ ਆ, ਫਿਰ ਮੁੜ ਕੇ ਮੋੜਦੇ ਨਹੀਂ। ਸੋ ਇਹ ਤਾਂ ਹੈ ਹੀ ਹੈ ਕਿ ਜਿਹਨਾਂ ਸਿਰ ਵੱਡਾ ਕਰਜ਼ਾ ਉਹਨਾਂ ਲਈ ਤਾਂ ਲੱਗਦਾ ਕਿ ਜ਼ਰੂਰ ਭਾਜੜਾਂ ਪੈਂਦੀਆਂ ਨਜ਼ਰ ਆ ਰਹੀਆਂ, ਪਰ ਜਿਹੜੇ ਡੇਢ ਦੋ ਦੋ ਕਿੱਲੇ ਦੇ ਮਾਲਕ ਕਿਸਾਨ ਹੈਗੇ ਆ ਉਹਨਾਂ ਲਈ ਹੋ ਸਕਦਾ ਕਿ ਇਦਾਂ ਦੀ ਸਖਤੀ ਨਾ ਹੋਵੇ। ਪਰ ਇਹ ਜ਼ਰੂਰ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਿਹੜੇ Defaulter ਹੈਗੇ ਆ, ਉਹਨਾਂ ਤੋਂ ਕਰਜ਼ੇ ਦੀ ਵਸੂਲੀ ਕੀਤੀ ਜਾਵੇ। ਪਰ ਵਸੂਲੀ ਦੇ ਮਾਮਲੇ 'ਚ ਵੀ ਜਿਹੜੇ ਉੱਪਰਲੀ ਜਿਹੜੀ ਲੇਅਰ ਹੈਗੀ ਹੈ, ਜਿਹੜੇ ਵੱਡੇ ਕਿਸਾਨ ਆ, ਉਹਨਾਂ ਦੀ ਗੱਲ ਕੀਤੀ ਗਈ ਹੈ। ਮੈਂ ਇੱਕ ਹੋਰ ਗੱਲ ਇਹਦੇ ਤੇ ਜ਼ਰੂਰ ਕਹਿਣੀ ਚਾਹਾਂਗਾ ਕਿ ਸਹਿਕਾਰੀ ਬੈਂਕ, ਆਪਾਂ ਕਿਸਾਨਾਂ ਦੀ ਗੱਲ ਜ਼ਰੂਰ ਕਰਦੇ ਹਾਂ, ਪਰ ਪਿਛਲੇ ਸਮੇਂ 'ਚ, ਪਿਛਲੀਆਂ ਸਰਕਾਰਾਂ 'ਚ ਵੀ ਇਹ ਦੇਖਿਆ ਜਾਵੇ, ਜਿਹੜੇ ਰਸੂਖ ਵਾਲੇ ਪੋਲੀਟੀਕਲ ਵਿਅਕਤੀ ਹੈ, ਕਿਸੇ ਨਾ ਕਿਸੇ ਪਾਰਟੀ 'ਚ, ਚਾਹੇ ਕੋਈ ਅਹੁਦੇਦਾਰ ਹੈ, ਕਦੇ ਕੋਈ ਸਾਬਕਾ ਮੰਤਰੀ ਰਿਹਾ ਹੈ, ਵਿਧਾਇਕ ਰਿਹਾ ਹੈ ਜਾਂ ਪਾਰਟੀ ਦਾ ਅਹੁਦੇਦਾਰ ਹੈ, ਉਹਨਾਂ ਵੱਲੋਂ ਆਪਣਾ ਰਸੂਖ ਵਰਤ ਕੇ ਜਿਸ ਕਦਰ, ਜਿਸ ਢੰਗ ਦੇ ਨਾਲ ਕਰਜ਼ਾ ਸਹਿਕਾਰੀ ਬੈਂਕਾਂ ਦਾ ਲਿਆ ਜਾਂਦਾ ਹੈ, ਮੁੜ ਕੇ ਸਮਝੇ ਮੋੜਨ ਦੀ ਲੋੜ ਕੀ ਹੈ? ਕਿਉਂਕਿ ਜੇ ਕੋਈ ਅਧਿਕਾਰੀ ਆਉਂਦਾ ਹੈ ਤਾਂ ਆਪਣੀਆਂ ਸਰਕਾਰਾਂ ਦਬਕਾ ਮਾਰ ਕੇ ਫਿਰ ਵਾਪਸ ਭੇਜ ਦਿੰਦੇ ਆ। ਸਭ ਤੋਂ ਵੱਧ ਜੇ ਭੱਠਾ ਬਿਠਾਇਆ ਤਾਂ ਉਹਨਾਂ ਲੋਕਾਂ ਨੇ ਬਿਠਾਇਆ ਜਿਹੜੇ ਸਰਕਾਰੀ ਦੁਆਰੇ ਆਪਣਾ ਅਸਰ ਰਸੂਖ ਰੱਖਦੇ ਆ। ਕਿਸਾਨਾਂ ਨੂੰ ਤਾਂ ਖਾਮਖਾਹ ਬਦਨਾਮ ਕੀਤਾ ਜਾ ਰਿਹਾ। ਆਮ ਕਿਸਾਨ ਦੇ ਤਾਂ ਘਰੇ ਕਿ ਜੇ ਮਾੜਾ ਜਿਹਾ ਕੋਈ ਬੈਂਕ ਵਾਲਾ ਆਪਣਾ ਫਰਲਾ ਜਿਹਾ ਲੈ ਕੇ ਚਲਿਆ ਜਾਵੇ ਕਿ ਤੂੰ ਆਪਣਾ ਕਰਜ਼ਾ ਵਾਪਸ ਨਹੀਂ ਕਰਿਆ, ਤਾਂ ਕਿਸਾਨ ਨੂੰ ਭਾਜੜ ਪੈ ਜਾਂਦੀ ਹੈ। ਜਿਹੜਾ ਵੱਡਾ ਕਿਸਾਨ ਆ, ਨਾਲ ਦੀ ਨਾਲ ਹੀ ਇੱਧਰ ਉੱਧਰ ਕਿਧਰੇ ਫੋਨ ਕਰਵਾ ਦਿੰਦਾ ਹੈ ਜਾਂ ਆਪ ਹੀ ਕਰ ਦਿੰਦਾ ਕਿ ਮੇਰੇ ਘਰੇ ਕਿਵੇਂ ਆ ਗਿਆ ਫਰਲਾ ਲੈ ਕੇ ਕੋਈ ਬੈਂਕ ਦਾ ਅਧਿਕਾਰੀ ਜਾਂ ਮੁਲਾਜ਼ਮ। ਸੋ ਇਸ ਕਰਕੇ ਜਿਹੜਾ ਹੈਗਾ, ਜਿਹੜੇ ਵੱਡੇ ਕਾਰੋਬਾਰੀ ਕਹਿ ਲਈਏ, ਕਿਸਾਨ ਕਹਿ ਲਈਏ ਜਾਂ ਪੋਲੀਟੀਕਲ ਪਾਰਟੀਆਂ ਦੇ ਆਗੂ ਹੈ, ਸਹਿਕਾਰੀ ਬੈਂਕਾਂ ਦਾ ਭੱਠਾ ਰਸੂਖਵਾਨ ਲੋਕਾਂ ਨੇ ਬਿਠਾਇਆ। ਤੇ ਜੇ ਕਿਧਰੇ ਮੁੱਖ ਮੰਤਰੀ ਭਗਵੰਤ ਮਾਨ ਸਖਤੀ ਦੇ ਨਾਲ ਇਹ ਵਸੂਲੀ ਕਰ ਲੈਣ, ਤਾਂ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਸਹਿਕਾਰੀ ਬੈਂਕ ਵੀ ਮੁੜ ਕੇ ਜਾਨ ਸਿਰ ਆ ਸਕਦੇ ਆ ਔਰ ਇਹਦੇ ਨਾਲ ਹੀ ਜਿਹੜਾ ਆਮ ਕਿਸਾਨ ਹੈ, ਉਹਦੇ ਲਈ ਵੀ ਆਰਥਿਕ ਤੌਰ ਤੇ ਉਹਨੂੰ ਵੀ ਹੁਲਾਰਾ ਮਿਲਣ ਦੇ ਚਾਂਸ ਬਣ ਸਕਦੇ ਆ ਜੀ।
ਜੀ ਸਿੱਧੂ ਸਾਹਿਬ, ਕਿਤੇ ਨਾ ਕਿਤੇ ਗੱਲ ਤਾਂ ਇਹ ਵੀ ਹੈ ਕਿ ਜਿਸ ਤਰ੍ਹਾਂ ਦਾ ਕਿਸਾਨਾਂ ਵੱਲੋਂ, ਵੱਡੇ ਕਿਸਾਨਾਂ ਵੱਲੋਂ ਰਵੱਈਆ ਅਪਣਾਇਆ ਜਾ ਰਿਹਾ, ਤਾਂ ਇਹਦੇ ਨਾਲ ਸਰਕਾਰ ਵੀ ਵੱਡੇ ਘਾਟੇ ਦੇ ਵਿੱਚ ਹੈ, ਪਰ ਲੰਬੇ ਸਮੇਂ ਤੋਂ ਕਾਰਵਾਈ ਕੋਈ ਨਹੀਂ ਹੋਈ। ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਇਹ ਘਾਟਾ ਪੂਰਾ ਕਰ ਪਾਏਗੀ?
ਦੇਖੋ, ਇਹ ਸਵਾਲ ਜਿਹੜਾ ਹੈਗਾ, ਸਰਕਾਰ ਤੋਂ ਤਾਂ ਆਪਣੇ ਘਾਟੇ ਨਹੀਂ ਪੂਰੇ ਹੁੰਦੇ ਸਹਿਕਾਰੀ ਬੈਂਕ ਦਾ ਘਾਟਾ ਤਾਂ ਕਿੱਥੋਂ ਪੂਰਾ ਕਰਨਾ ਹੈ?
ਜੀ।
ਇਸੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਹਿਕਾਰੀ ਜਿਹੜੇ ਬੈਂਕ ਹੈਗੇ ਆ, ਉਹ ਵੱਡੇ ਘਾਟੇ 'ਚ ਹੈ, ਡਿਫਾਲਟਰਾਂ ਦੀ ਵਜ੍ਹਾ ਕਰਕੇ ਘਾਟੇ 'ਚ ਹੈ। ਜਦੋਂ ਸਾਲੋਂ ਸਾਲ, ਸਾਲੋਂ ਸਾਲ ਵਸੂਲੀ ਨਹੀਂ ਹੋਈ, ਹੁਣ ਆਖਰ ਜਿਵੇਂ ਆਪਾਂ ਸਧਾਰਨ ਗੱਲ ਕਰਦੇ ਹਾਂ, ਜੇ ਖੂਹਾਂ ਦੇ ਵਿੱਚੋਂ ਪਾਣੀ ਕੱਢੀ ਜਾਓ ਤਾਂ ਕਿਤੇ ਖੂਹ ਦਾ ਪਾਣੀ ਵੀ ਮੁੱਕ ਜਾਂਦਾ ਹੈ। ਜੇ ਉਹਦੇ ਧਰਤੀ ਹੇਠੋਂ ਪਾਣੀ ਨਹੀਂ ਜਾਏਗਾ ਤਾਂ ਖੂਹ ਵੀ ਸੁੱਕ ਜਾਂਦੇ ਆ। ਤੇ ਇਦਾਂ ਜੇ ਬੈਂਕਾਂ 'ਚੋਂ ਲੋਕ ਇਸ ਤਰੀਕੇ ਨਾਲ ਕਰਜ਼ਾ ਲਈ ਜਾਣਗੇ, ਖਾਸ ਤੌਰ ਤੇ ਜਿਹੜੇ ਵੱਡੇ ਲੋਕ ਹੈ, ਉਹ ਲੱਖਾਂ ਰੁਪਏ ਲੈ ਕੇ ਡਕਾਰ ਗਏ, ਮੁੜ ਕੇ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਦਰਅਸਲ ਮੈਂ ਕਹਾਂਗਾ, ਇੱਕ ਇਹ ਵੱਡਾ ਸਵਾਲ ਹੈ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ।
ਜੀ।
ਸਹਿਕਾਰੀ ਲਹਿਰ ਜਿਹੜੀ ਆਪਣੇ ਆਪ 'ਚ ਕਦੇ ਬਣੀ ਸੀ ਆਮ ਲੋਕਾਂ ਲਈ, ਕਿਸਾਨਾਂ ਦੇ ਹਿੱਤ ਦੇ ਵਿੱਚ, ਪਰ ਸਹਿਕਾਰੀ ਲਹਿਰ ਕਿਉਂ ਫੇਲ ਹੋ ਗਈ? ਕਿਉਂਕਿ ਜਿਹੜੇ ਰਸੂਖਵਾਨ ਲੋਕ ਆ, ਉਹਨਾਂ ਨੇ ਸਹਿਕਾਰਤਾ ਲਹਿਰ ਉੱਤੇ ਕਬਜ਼ਾ ਕਰ ਲਿਆ। ਫਾਇਦੇ ਵੀ ਉਹਨਾਂ ਲੋਕਾਂ ਨੇ ਲਏ ਜਿਹੜੇ ਸਰਕਾਰਾਂ 'ਚ ਬੈਠੇ ਆ ਜਾਂ ਸਰਕਾਰਾਂ ਦੇ ਨੇੜੇ ਆ। ਸੋ ਇਸ ਕਰਕੇ ਜੇ ਮੁੱਖ ਮੰਤਰੀ ਭਗਵੰਤ ਮਾਨ ਕਿਧਰੇ ਸਹਿਕਾਰੀ ਬੈਂਕਾਂ ਨੂੰ ਪੈਰਾਂ ਸਿਰ ਖੜਾ ਕਰ ਦੇਣਗੇ, ਮੈਂ ਸਮਝਦਾ ਕਿ ਆਪਣੇ ਆਪ 'ਚ ਕਿਸਾਨੀ ਲਈ ਇਹ ਬਹੁਤ ਵੱਡਾ ਫਾਇਦਾ ਹੋਏਗਾ, ਉਹਨੂੰ ਚੇਤੇ ਰੱਖਿਆ ਜਾਏਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਸਮੇਂ 'ਚ ਸਹਿਕਾਰੀ ਬੈਂਕ ਆਪਣੇ ਪੈਰਾਂ ਤੇ ਖੜੇ ਹੋਣਗੇ, ਪਰ ਖੜੇ ਤਾਂ ਹੀ ਹੋਣਗੇ ਜਿਹੜੇ ਵੱਡੇ ਵੱਡੇ ਡਿਫਾਲਟਰ ਹੈਗੇ ਆ, ਉਹਨਾਂ ਨੂੰ ਨੱਥ ਪਾਈ ਜਾਏ ਜਾਂ ਉਹਨਾਂ ਨੂੰ ਕਾਬੂ ਕੀਤਾ ਜਾਏ।
ਜੀ ਜੀ
ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।